ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਪੰਜਾਬ ਪੁਲਿਸ ਦੀਆਂ ਅਨੇਕਾਂ ਹੀ ਕਾਰਵਾਈਆਂ ਦੇਖਣ ਨੂੰ ਮਿਲਦੀਆਂ ਨੇ, ਜਿਸ ਦੇ ਤਹਿਤ ਅੱਜ ਵੀ ਹੁਸ਼ਿਆਰਪੁਰ ਦੀ ਬਲਵੀਰ ਕਲੋਨੀ ਵਿਖੇ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ, ਜਿੱਥੇ ਸ਼ੱਕੀ ਅਨਸਰਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ। ਜਾਣਕਾਰੀ ਦਿੰਦਿਆਂ ਹੋਇਆਂ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਨੇ ਦੱਸਿਆ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਨਸ਼ਾ ਤਸਕਰਾਂ ਦੇ ਖਿਲਾਫ ਵੱਖ-ਵੱਖ ਕਾਰਵਾਈਆਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ, ਤਾਂ ਅੱਜ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਤਾਰਾਂ ਜਗ੍ਹਾ ਤੇ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਹੀ ਅੱਜ ਹੁਸ਼ਿਆਰਪੁਰ ਦੀ ਬਲਵੀਰ ਕਲੋਨੀ ਵਿਖੇ ਵੀ ਉਹਨਾਂ ਦੇ ਵੱਲੋਂ ਲੋਕਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਹੈ ਅਤੇ ਕੁਝ ਕੁ ਲੋਕਾਂ ਦੇ ਕੋਲੋਂ ਨਸ਼ੀਲਾ ਪਦਾਰਥ ਅਤੇ ਕੁਝ ਕੈਸ਼ ਵੀ ਬਰਾਮਦ ਹੋਇਆ ਹੈ। ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਨਸ਼ਾ ਤਸਕਰਾਂ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਕੋਈ ਵੀ ਢਿੱਲ ਮੱਠ ਨਹੀਂ ਵਰਤੀ ਜਾਵੇਗੀ ਤੇ ਜਿਹੜੇ ਵੀ ਨਸ਼ਾ ਵੇਚਣ ਦਾ ਕੰਮ ਕਰਦੇ ਨੇ, ਉਹਨਾਂ ਦੇ ਉੱਤੇ ਪੰਜਾਬ ਪੁਲਿਸ ਦੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਬਾਕੀ ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਜੀ, ਅੱਜ ਕੋਆਰਡੀਨੇਟ ਸਰਚ ਆਪਰੇਸ਼ਨਸ ਜੋ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਹਦੇ ਵਿੱਚ ਹੁਸ਼ਿਆਰਪੁਰ ਪੁਲਿਸ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਸਤਾਰਾਂ ਥਾਵਾਂ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ, ਜਿੱਥੇ ਕਿ ਸਾਨੂੰ human int and technical int ਤੋਂ ਸੋਰਸਸ ਬੇਸਡ ਇਨਫੋਰਮੇਸ਼ਨ ਸੀਗੀ ਐਂਡ ਹੁਣ ਇਹ ਆਪਰੇਸ਼ਨ ਔਨਗੋਇੰਗ ਹੈਗਾ। ਹਾਲ ਕੀ ਘੜੀ ਸਾਨੂੰ ਕਈ ਥਾਵਾਂ ਤੋਂ ਇਨਫੋਰਮੇਸ਼ਨ ਆਈ ਹੈ ਕਿ ਰਿਕਵਰੀਜ਼ ਹੋਈਆਂ ਕੈਸ਼ ਦੀ ਤੇ ਨਾਰਕੋਟਿਕਸ ਦੀ, ਤੇ ਜੋ ਐਕਚੁਅਲ ਰਿਕਵਰੀਜ਼ ਐਂਡ ਜੋ ਐਕਚੁਅਲ ਡਾਟਾ ਉਹ ਤੁਹਾਡੇ ਨਾਲ ਅਸੀਂ ਸ਼ਾਮ ਤੱਕ ਸਾਂਝਾ ਕਰ ਲਾਂਗੇ।
ਸਰ, ਹੁਣ ਕਿੰਨੇ ਲੋਕ ਪਕੜੇ ਜਾ ਚੁੱਕੇ ਨੇ ਹੁਣ ਤੱਕ?
ਉਹ ਜੀ ਮੈਂ ਜਿੱਦਾਂ ਦੱਸ ਰਿਹਾ ਕਿ ਅਭੀ ਤੋਂ ਚੱਲ ਰਿਹਾ ਹੈਗਾ ਆਪਰੇਸ਼ਨ ਤੇ ਸਤਾਰਾਂ ਥਾਵਾਂ ਤੇ ਚੱਲ ਰਿਹਾ ਹੈਗਾ, ਅੱਡ ਅੱਡ ਥਾਵਾਂ ਤੇ। ਇੱਥੇ ਵੀ ਹੁਣ ਰਿਕਵਰੀ ਤੁਹਾਡੇ ਸਾਹਮਣੇ ਹੀ ਪਤਾ ਲੱਗਿਆ ਹੈਗਾ ਕਿ ਨਾਰਕੋਟਿਕਸ ਦੀ ਹੋਈ ਹੈ, ਕੈਸ਼ ਵੀ ਫੜਿਆ ਗਿਆ ਹੈਗਾ ਐਂਡ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ। ਤੇ ਜਦੋਂ ਐਵਰੀਥਿੰਗ is clear ਤੇ ਸਾਨੂੰ ਐਗਜ਼ੈਕਟ ਡਿਟੇਲਸ ਮਿਲ ਜਾਂਦੀ ਹੈ ਕਿ ਕਿੰਨੇ ਅਕਿਊਜ਼ ਫੜੇ ਗਏ, ਕਿੰਨੀ ਰਿਕਵਰੀਜ਼ ਹੈ, ਕਿੰਨੀ ਐਫ ਆਈ ਆਰ ਲੌਜ ਹੋ ਰਹੀ ਹੈ, by evening we'll share a press note with you.
Sir, ਜਦੋਂ ਪੁਲਿਸ ਰੇਡ ਕਰਨ ਜਾਂਦੀ ਹੈ, ਪਹੁੰਚਦੀ ਹੈ ਉੱਥੇ, ਵੀਹ ਪੱਚੀ ਮਿੰਟ ਤਾਂ ਉੱਥੇ ਲੱਗ ਜਾਂਦੇ ਨੇ, ਮੁਜਰਮ ਨੂੰ ਪਤਾ ਲੱਗ ਜਾਂਦਾ, ਉੱਥੋਂ ਨੱਠ ਜਾਂਦੇ ਨੇ ਉੱਥੇ ਕਾਫੀ ਹੱਦ ਤੱਕ ਤਾਂ।
ਨਹੀਂ ਜੀ, ਸ- ਜਦੋਂ ਅਸੀਂ ਜਾਂਦੇ ਹਾਂ ਜੀ, ਜੋ ਡਿਸਟੈਂਸ ਹੈਗਾ ਓਬਵੀਅਸਲੀ ਅਸੀਂ ਟਰੈਵਲ ਕਰਕੇ ਜਾਂਦੇ ਹਾਂ, ਬਟ ਅਸੀਂ ਇਹਨੂੰ ਸੀਕ੍ਰੇਟ ਰੱਖਦੇ ਹਾਂ ਐਂਡ ਸਿਵਲ ਦੇ ਵਿੱਚ ਵੀ ਸਾਡੇ ਆਫੀਸਰਸ ਲੱਗੇ ਹੁੰਦੇ ਆ, ਯੂਨੀਫਾਰਮ ਦੇ ਵਿੱਚ ਵੀ ਹੁੰਦੇ ਆ। ਕੋਰਡਨ ਸਰਚ ਦਾ ਮਤਲਬ ਹੀ ਇਹੀ ਹੈ ਕਿ ਪਹਿਲਾਂ ਅਸੀਂ ਕੋਰਡਨ ਕਰ ਲੈਂਦੇ ਹਾਂ ਏਰੀਆ ਨੂੰ ਕਿ ਇਨ ਕੇਸ ਕੋਈ ਨਿਕਲਦਾ ਉਹਦੀ ਵੀ ਤਲਾਸ਼ੀ ਲਈ ਜਾਂਦੀ ਹੈ।
ਸਰ, ਜਿਹੜੇ ਛੋਟੇ ਅ, ਬੰ- ਫੜੇ ਜਾਂਦੇ ਨੇ ਨਸ਼ਾ ਤਸਕਰ, ਉਹ ਅ, ਪਤਾ ਉਹਨਾਂ ਦਾ ਲੱਗਦਾ, ਪਰ ਅੱਗੇ ਤੋਂ ਅੱਗੇ ਅ, ਕਿਉਂ ਨਹੀਂ ਚੇਨ ਪਕੜੀ ਜਾਂਦੀ?
ਨਹੀਂ ਜੀ, ਚੇਨ ਪਕੜੀ ਜਾਂਦੀ ਹੈ। ਅਸੀਂ ਪਿੱਛੇ ਸੀ ਹੁਣ ਕੁਝ ਦਿਨ ਪਹਿਲਾਂ ਹੀ ਅੱਸੀ ਹਜ਼ਾਰ ਤੋਂ ਵੱਧ ਇੰਟੌਕਸੀਕੇਟਿਡ ਟੈਬਲੇਟਸ ਫੜੀ ਹੈਗੀ ਤੇ ਇਹਦੇ ਵਿੱਚ ਪਹਿਲਾਂ ਸਾਨੂੰ ਛੋਟੀ ਰਿਕਵਰੀ ਹੋਈ ਸੀਗੀ, ਉਸ ਤੋਂ ਪਿੱਛੇ ਅਸੀਂ ਗਏ ਤੇ ਫਿਰ ਵੱਧ ਰਿਕਵਰੀ ਹੋਈ ਹੈ। ਤਿੰਨ ਅਕਿਊਜ਼ ਅਸੀਂ ਤਿੰਨ ਲੇਅਰ ਦੇ ਵਿੱਚ ਆਲਰੇਡੀ ਫੜ ਚੁੱਕੇ ਹਾਂ ਐਂਡ ਸਾਡਾ ਆਪਰੇਸ਼ਨ ਹਾਲੇ ਵੀ ਔਨਗੋਇੰਗ ਹੈ।